ਰਾਜੂ।
ਹਾਂਜੀ ਸਰਦਾਰ ਜੀ।
ਪੰਜ ਕੁਲਚੇ ਲਈ।
ਪੰਜ ਕੁਲਚੇ ਲਾਉਣੇ ਸਰਦਾਰ ਜੀ?
ਹੂੰ।
ਕਿਵੇਂ ਤਿੱਖੇ ਰੱਖਣੇ ਆ ਮਿਰਚ ਮੁਰਚ?
ਹਾਂ, ਤਿੱਖੇ ਰੱਖ ਦੀ, ਪੂਰੇ ਵਧੀਆ ਬਣਾ ਦੇ, ਠੀਕ ਆ?
ਠੀਕ।
ਕੁਲਚਾ ਤਾਂ ਮੈਨੂੰ ਅਨਪੜ੍ਹ ਜਿਹਾ ਲੱਗਦਾ, ਜਿਹੜਾ ਮੇਰੇ ਕੋਲ ਪੰਜ ਸੌ ਦਾ ਨਕਲੀ ਨੋਟ ਆ, ਇਹਨੂੰ ਨਾ ਚੜਾਵਾਂ। ਹੂੰ।
ਸਰਦਾਰ ਜੀ, ਕੁਲਚੇ ਰੈਡੀ ਹੈ ਜੀ, ਆਜੋ।
ਆ ਗਿਆ, ਆ ਗਿਆ।
ਸਰਦਾਰ ਜੀ।
ਕਿੰਨੇ ਪੈਸੇ ਹੋ ਗਏ?
ਸੌ ਰੁਪਏ ਹੋ ਗਏ ਜੀ। ਆਹ ਲਓ। ਖੁੱਲੇ ਦੇਣ ਦੇ ਪੈਸੇ ਜੀ।
ਖੁੱਲੇ ਹੈ ਨਹੀਂ ਯਾਰ ਪੈਸੇ।
ਮੈਂ ਵੀ ਹੁਣੇ ਆਇਆ ਜੀ, ਮੇਰੇ ਕੋਲ ਵੀ ਖੁੱਲੇ ਪੈਸੇ ਹੈ ਨਹੀਂਗੇ।
ਯਾਰ ਖੁੱਲੇ ਪੈਸੇ ਤਾਂ ਮੇਰੇ ਕੋਲ ਵੀ ਹੈ ਨਹੀਂ, ਐਂ ਕਰ ਆ ਰੱਖ ਲਾ ਤੂੰ।
ਪਰ ਸਰਦਾਰ ਜੀ।
ਉਹ ਚੱਲ, ਤੈਨੂੰ ਖੁਸ਼ੀਨਾਮੇ ਦਿੱਤੇ।
ਯਾਰ, ਕਿਸੇ ਨੇ ਸੱਚ ਹੀ ਕਿਹਾ, ਸਰਦਾਰ ਬੰਦੇ ਦਿਲ ਦੇ ਬਹੁਤ ਚੰਗੇ ਹੁੰਦੇ ਨੇ ਤੇ ਇਹਨਾਂ ਦੇ ਦਿਲ ਬਹੁਤ ਵੱਡੇ ਹੁੰਦੇ ਨੇ। ਭਰਾ ਆ, ਤੂੰ ਦੁਕਾਨ ਸਾਂਭ, ਮੈਂ ਮਾੜਾ ਦੁਕਾਨ ਤੇ ਜਾਇਆ ਮੈਂ, ਠੀਕ ਆ?
ਕੋਈ ਨਾ, ਤੁਸੀਂ ਜਾ ਕੇ ਆ ਜਾਓ।
ਹਾਂ ਹਾਂ, ਮੈਂ ਸੌਦਾ ਲੈ ਆਵਾਂ।
ਠੀਕ ਹੈ,
ਠੀਕ ਆ, ਠੀਕ।
ਉਹ ਦੀਪ, ਉਹ ਭੋਲੇ ਕੀ ਕਣਕ ਪਹਿਲਾਂ ਪੀ ਲੈ, ਫਿਰ ਬੋਲਣਾ ਉਹਨੇ ਆ ਕੇ।
ਸਤਿ ਸ਼੍ਰੀ ਅਕਾਲ ਸਰਦਾਰ ਜੀ।
ਸਤਿ ਸ਼੍ਰੀ ਅਕਾਲ ਗੱਟੂ।
ਪੰਜ ਸੌ ਦਾ ਆਟਾ ਬਾਈ।
ਗੱਟੂ, ਪੰਜ ਸੌ ਦਾ?
ਹਾਂਜੀ ਹਾਂਜੀ।
ਅੱਗੇ ਕਿਲੋ ਕਿਲੋ ਲੱਗੇ ਜਾਂਦਾ ਸੀ।
ਅੱਜ ਤਾਂ ਰੱਬ ਦੀ ਕਿਰਪਾ ਜੀ, ਇੱਕ ਸਰਦਾਰ ਮੁੰਡਾ ਆਇਆ ਸੀ, ਬੜੇ ਹੀ ਨੇਕ ਦਿਲ ਦਾ, ਸੌ ਰੁਪਏ ਦੇ ਕੁਲਚੇ ਹੋਏ ਤੇ ਚਾਰ ਸੌ ਰੁਪਿਆ ਉਹ ਉਦਾਂ ਹੀ ਦੇ ਗਿਆ।
ਅੱਛਾ ਅੱਛਾ। ਉਹ ਦੀਪ, ਆ ਗੱਟੂ ਨੂੰ ਪੰਜ ਸੌ ਦਾ ਆਟਾ ਪਾ ਦੇ, ਜਾ ਕੇ ਦੋ ਮਿੰਟ ਤੋਂ ਉੱਥੇ ਬਹਿ ਜਾ।
ਠੀਕ ਹੈ।
ਮੈਂ ਕੰਮ ਕਰ ਲੈਂਦਾ।
ਲੈ ਵੀ ਗੱਟੂ, ਆਟਾ ਲੈ ਜਾ। ਆ ਲੈ ਬਾਈ।
ਬਾਈ ਜੀ, ਗੱਟੂ ਨਕਲੀ ਨੋਟ ਫੜਾ ਗਿਆ।
ਚੰਗਾ ਸਰਦਾਰ ਜੀ, ਚੱਲਦਾ ਜੀ ਮੈਂ।
ਬਾਈ, ਗੱਟੂ ਆਪਾਂ ਨੂੰ ਪੰਜ ਸੌ ਨਕਲੀ ਨੋਟ ਦੇ ਗਿਆ, ਤੁਸੀਂ ਆਟਾ ਹੁਣ ਫ੍ਰੀ ਚ ਹੀ ਚੁਕਾਤਾ।
ਦੀਪ, ਹਾਂ, ਨੋਟ ਤਾਂ ਇਹ ਨਕਲੀ ਆ। ਮੈਂ ਪਤਾ ਕਿਉਂ ਲਿਆ? ਗੱਟੂ ਦਾ ਉਹ ਸਰਦਾਰ ਬੰਦੇ ਤੇ ਬਹੁਤ ਯਕੀਨ ਸੀ ਤੇ ਮੈਂ ਨਹੀਂ ਚਾਹੁੰਦਾ ਉਹ ਇੱਕ ਸਰਦਾਰ ਬੰਦੇ ਕਰਕੇ ਆਪਣੀ ਸਾਰੀ ਸਰਦਾਰ ਕੌਮ ਬਦਨਾਮ ਹੋਵੇ। ਤੇ ਰਹੀ ਗੱਲ ਇਹ ਨੋਟ ਦੀ, ਇਹ ਆਪਾਂ ਇੱਥੇ ਪਾ ਦਿੰਦੇ ਆ।
ਭਾਈ, ਅੱਜ ਤਾਂ ਮੈਂ ਸਿਰਾ ਹੀ ਲਾਤਾ।
ਕੀ ਹੋ ਗਿਆ?
ਉਹ ਮੇਰੇ ਕੋਲ ਨਕਲੀ ਦਾ ਪੰਜ ਸੌ ਨੋਟ ਸੀ।
ਅੱਛਾ।
ਉਹ ਜਿਹੜਾ ਆਪਣੇ ਕੁਲਚੇ ਵਾਲਾ ਨਹੀਂ ਖੜਦਾ ਪਾਰਕ ਕੋਲੇ, ਉਹ ਮੈਂ ਉਹਨੂੰ ਹੀ ਝੜਕਾਤਾ।
ਹਾਂ, ਉਹ ਪਾਰਕ ਕੋਲ ਖੜਦਾ ਵਾ। ਨਾ ਤੈਨੂੰ ਸ਼ਰਮ ਨਹੀਂ ਆਈ? ਸਰਦਾਰ ਬੰਦੇ ਤੇ ਲੋਕ ਵਿਸ਼ਵਾਸ ਕਰਦੇ ਨੇ, ਤੂੰ ਉਹਨੂੰ ਨਕਲੀ ਨੋਟ ਦੇ ਆਇਆ ਵਾਂ। ਤੈਨੂੰ ਪਤਾ ਸਰਦਾਰ ਬੰਦਿਆਂ ਤੇ ਲੋਕ ਕਿੰਨਾ ਭਰੋਸਾ ਕਰਦੇ ਨੇ? ਆਹ ਸਿਰ ਤੇ ਤੇਰੇ ਪੱਗ ਬੰਨੀ ਆ, ਇਹਨੂੰ ਤਾਂ ਕੱਪੜਾ ਨਾ ਜਾਣੀ, ਇਹ ਬਹੁਤ ਵੱਡੀ ਜ਼ਿੰਮੇਵਾਰੀ ਆ ਇਹ। ਤੇਰੇ ਵਰਗੇ ਲੋਕ ਭਰੋਸੇ ਨੂੰ ਇੱਕ ਮਿੰਟ ਹੀ ਤੋੜ ਦਿੰਦੇ ਆ। ਇਹ ਬੰਦਾ ਕਿਸੇ ਨਾਲ ਗਲਤ ਨਹੀਂ ਕਰ ਸਕਦਾ। ਤੇਰੇ ਵਰਗੇ ਲੋਕ ਸਿਰ ਤੇ ਪੱਗ ਬੰਨ੍ਹ ਕੇ ਘਟੀਆ ਕੰਮ ਕਰਦੇ ਨੇ, ਉਹ ਪੂਰੇ ਸਰਦਾਰਾਂ ਨੂੰ ਬਦਨਾਮ ਕਰ ਦਿੰਦੇ। ਜਿਹੜੇ ਬੰਦੇ ਨੂੰ ਸਵੇਰੇ ਤੂੰ ਪੰਜ ਸੌ ਦਾ ਨੋਟ ਦੇ ਨਕਲੀ ਦੇ ਕੇ ਆਇਆ ਵਾਂ, ਜੇ ਉਹਨੂੰ ਪਤਾ ਲੱਗ ਗਿਆ ਨਕਲੀ ਨੋਟ ਦਿੱਤਾ, ਤੇ ਉਹ ਕਿਸੇ ਹੋਰ ਸਰਦਾਰ ਤੇ ਯਕੀਨ ਨਹੀਂ ਕਰੂਗਾ।
ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਵੀਰੇ, ਮੈਨੂੰ ਮਾਫ ਕਰੀ। ਮੈਂ ਹੁਣੀ ਜਾ ਕੇ ਉਹ ਕੁਲਚੇ ਵਾਲੇ ਦੇ ਪੈਸੇ ਦੇ ਕੇ ਆਉਣਾ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ Jassjodhan ਤੇ ਇਹ ਵੀਰੇ ਦਾ ਨਾਮ ਹਰਦੀਪ ਸਿੰਘ ਦੀਪਾ ਮਾਨਕਵਾਲੀਆ ਤੇ ਆਪਣੇ ਛੋਟੇ ਜਿਹੇ GurdeepGattu, ਤੁਸੀਂ ਬਹੁਤ ਦੇਖਣਾ ਚੈਨਲਾਂ ਤੇ ਹਨਾ। ਤੇ ਆਪਾਂ ਨਾ ਥੋੜਾ ਇੱਕ ਕਨਸੈਪਟ ਲੈ ਕੇ ਆਉਂਦੇ ਆ ਵੀ ਕੋਈ ਮੈਸੇਜ ਦਈਏ, ਕੋਈ ਸੇਧ ਦਈਏ। ਤੇ ਤੁਸੀਂ ਦੇਖੇ ਵੀ ਹੋਣੀਆਂ ਕਈ ਵੀਡੀਓ, ਤੇ ਜੇ ਹੋਰ ਵੀ ਵੀਡੀਓ ਦੇਖਣੀਆਂ ਨੇ, ਇਹ ਬਾਈ ਦਾ ਚੈਨਲ ਆ ਮਾਲਵੇ ਦੇ ਪੰਜਾਬੀ, ਤੇ YouTube ਤੇ ਹੈਗਾ Deepababa। ਤੇ ਐਦਾਂ ਦੇ ਆਪਾਂ ਹੋਰ ਨਵੇਂ-ਨਵੇਂ ਕਨਸੈਪਟ ਲੈ ਕੇ ਆਵਾਂਗੇ। ਤੁਹਾਨੂੰ ਕਿੱਦਾਂ ਦੇ ਲੱਗਦੇ ਆ ਜਰੂਰ ਦੱਸਿਆ ਕਰੋ, ਕਿਉਂਕਿ ਸਾਨੂੰ ਵੀ ਥੋੜਾ ਜਿਹਾ ਹੌਸਲਾ ਹੋ ਜੇ ਤੁਸੀਂ ਸ਼ੇਅਰ ਕਰੋਗੇ ਹਨਾ। ਤੇ ਬਾਕੀ ਹੋਰ ਬਹੁਤ ਚੀਜ਼ਾਂ ਲੈ ਕੇ ਆ ਰਹੇ ਆ, ਕਿਉਂਕਿ ਮਿਹਨਤ ਬਹੁਤ ਲੱਗਦੀ ਹੈ ਜੀ, ਬਹੁਤ ਹੌਲੀ ਹੌਲੀ ਸਿੱਖਾਂਗੇ, ਥੋੜੀਆਂ ਮੋਟੀਆਂ ਕਮਜ਼ੋਰੀਆਂ ਹੈਗੀਆਂ ਸਾਡੇ ਦੇ ਵਿੱਚ। ਤੇ ਬਾਕੀ ਸ਼ੇਅਰ ਜ਼ਰੂਰ ਕਰਿਓ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।